ਸੰਦੀਪ ਹੁਣਾਂ ਨੇ ਖਾ ਲਏ ਅੱਜ ਭੰਗ ਦੇ ਪਕੌੜੇ ਤੇ ਬੜਾ ਬੁਰਾ ਹਾਲ ਹੋਇਆ ਇਹਨਾਂ ਦਾ। ਤੇ ਇੱਦਾਂ ਹੀ ਚੱਕਰ ਆਉਣ ਡਏ ਸੀ ਹੁਣ। ਕਦ ਖਾਧੇ ਤਾਂ ਇਹ ਪ੍ਰਸ਼ਾਦ ਤੌਰ ਤੇ ਹੀ ਇੱਕ ਜਾਂ ਦੋ, ਤੇ ਉਹ ਸਿਰ ਨੂੰ ਚੜ੍ਹ ਗਏ, ਇਹਨਾਂ ਕਦੀ ਖਾਧੇ। ਤੇ ਇਹਨਾਂ ਜਦੋਂ ਖਾ ਲਏ ਨਾ ਤੇ ਉਹਨਾਂ ਨੇ ਫਿਰ ਦੱਸਿਆ ਵੀ ਇਹ ਭੰਗ ਵਾਲੇ ਆ। ਜਾਣਾ ਨਹੀਂ ਅੱਜ? ਹੈਂ? ਅੱਜ ਕੀ ਕੀ ਸ- ਕੀ ਆ ਕੀ ਆ? ਸ਼ਿਵਰਾਤਰੀ ਆ, ਸ਼ਿਵਰਾਤਰੀ ਅੱਜ। ਹਾਂ, ਸ਼ਿਵਰਾਤਰੀ ਅੱਜ। ਅੱਜ ਸ਼ਿਵਰਾਤਰੀ ਹੈ। ਸ਼ਿਵਰਾਤਰੀ ਦੀਆਂ ਭਾਈ ਸਾਰੇ ਜਣਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਮੰਮ- ਮੰਮੀ ਤੁਸੀਂ ਵੀ ਜਾਣਾ ਅੱਜ? ਅੱਛਾ ਸਾਹਿਬ।
ਆਹ ਕਹਿੰਦੀ ਸਾਡਾ ਅਚਲ ਸਾਹਿਬ ਉੱਥੇ ਲਾਗੇ ਹੀ ਹੈ, ਇੱਕ ਵੱਖਰਾ ਵਾ ਅਚਲ ਸਾਹਿਬ।
ਮੈਨੂੰ ਲੱਗਾ ਦੋ ਬੱਚੇ ਲਾ।
ਇਹ ਵੀ ਸ਼ਦੈਣੀ, ਇਹਨੂੰ ਪਤਾ ਨਹੀਂ ਅਜੇ ਤੱਕ।
ਉਹਨੂੰ ਨਿਆਣੇ ਨੂੰ ਪਤਾ, ਇਹਨਾਂ ਲੱਗਦਾ ਇੱਥੇ ਇੱਥੇ ਹੋਰ ਵਾ।
ਅੱਛਾ, ਉਧਰ ਵੀ ਹੈਗਾ ਵਾ?
ਨਹੀਂ, ਇਹੋ ਹੀ ਆ।
ਇਹੋ ਹੀ ਆ।
ਇਹੋ ਹੀ ਇੱਥੇ ਸਾਹਿਬ ਤੇ ਇਹ ਕਹਿੰਦੀ ਸਾਨੂੰ ਲੱਗ ਪੈਂਦਾ।
ਹਾਂ।
ਇਹ ਵਾਜਾ ਹੀ ਆ।
ਆਹ ਤੋਂ ਕਿੱਧਰੋਂ ਲਾਗੇ ਪੈਂਦਾ ਤੁਹਾਨੂੰ?
ਉਥੋਂ ਦੂਰ ਪੈਂਦਾ ਕਿ?
ਨਹੀਂ, ਦੂਰ ਪੈਂਦਾ ਵਾ।
ਹਾਂ, ਇੱਥੋਂ ਲੱਗ।
ਮੈਨੂੰ ਲੱਗਾ ਦੋ ਬੱਚੇ ਲਾ ਇਹ ਕਿੱਧਰ ਹੈਗਾ ਵਾ।
ਡਰ ਆਉਂਦਾ ਇਹਨੂੰ। ਕੱਪੜੇ ਕਹਿੰਦੀ ਮੈਨੂੰ ਨਾ ਪਾਓ ਬਸ। ਦੋ ਜਣੇ ਕੱਪੜੇ ਪਾਉਣ ਦੇ ਇਹਨੂੰ।
ਕੱਲਾ ਹੀ ਭਲਵਾਨ।
ਹਾਂ।
ਆਲਾ ਆਲਾ।
ਹੈਂ?
ਲੈ ਆਹ ਕਿੱਡੀ ਸੋਹਣੀ ਜੁੰਡੀ ਕਰਤੀ ਮੰਮੀ ਨੇ ਇਹਦੇ।
ਹਾਏ ਜੁੰਡੀ।
ਹੇਅਰ ਬੈਂਡ ਕਿੱਥੇ ਹੈ ਇਹਦਾ?
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਮੰਮੀ ਹੁਣੀ ਚੱਲੇ ਨੇ ਅੱਜ ਸ਼ਿਵਰਾਤਰੀ ਆਪਣਾ ਅਚਲ ਸਾਹਿਬ ਦਰਸ਼ਨ ਕਰਨ ਵਾਸਤੇ, ਤੇ ਨਾਲੇ ਗੁਰਦੁਆਰਾ ਸਾਹਿਬ ਹੈਗਾ ਸਾਹਮਣੇ ਉੱਥੇ।
ਸੋਹਣਾ ਬਾਊ।
ਤੇ ਮੰਮੀ ਨੇ ਉਹ ਜੁੰਡੀ ਕਿੰਨੀ ਪਿਆਰੀ ਕਰਤੀ ਹੈ,
ਖਿਲਾਰਨਾ ਤੂੰ ਸਿਰ।
ਕਿੰਨੀ ਸੋਹਣੀ ਲੱਗਣ ਦੀ। ਹਰਗੁਣ ਪੁੱਤਰ, ਐਨ ਵੇਖੋ ਹਰਗੁਣ। ਓ ਰਾਜੇ ਆਏ ਨੀ ਮੇਰਾ ਪੁੱਤ ਸੋਹਣਾ। ਇਹ ਤੇ ਹੋ ਗਏ ਤਿਆਰ। ਚਾਚੇ ਨੇ ਆਖਣਾ ਇਹਨੂੰ ਤੇ ਮੌਜ ਲੱਗੀ ਮੇਰੀ ਕੁੜੀ ਨੂੰ ਉੱਥੇ ਘੁੰਮਣ ਡਈ ਹੈਂ। ਚਾਚਾ ਕਿੱਥੇ ਵਲੌਗ ਵੇਂਦਾ ਨਾ, ਭੂਆ ਵੇਂਦੀ ਹੋਣੀ ਮਾੜੇ ਮੋਟੇ। ਵੇਂਦੀ ਭੂਆ ਕਿ ਨਹੀਂ?
ਭੂਆ ਬਥੇਰੇ।
ਬੱਲੇ, ਭੂਆ ਬਥੇਰੇ ਵੇਂਦੀ ਵਲੌਗ। ਇਹਨੇ ਦੇਖੇ ਸਹੀ ਵੀ ਮੈਨੂੰ ਤਿਆਰ ਕਰਤਾ ਜਾਂ ਆਪ ਤਿਆਰ ਹੋ ਗਏ ਆ ਤੇ ਮੈਨੂੰ ਬਾਹਰ ਨੂੰ ਲੈ ਜਾਓ। ਧਿਆਨ ਨਾਲ ਵਿੱਚ ਨਾ ਉਂਗਲ ਨਾ ਪਾ ਲਿਓ ਉਹਦੇ ਵਿੱਚ। ਉਹ ਚੇੜੀ ਬੱਤੀ ਬੰਦ ਕਰਤੀ ਓਏ ਪੁੱਤ ਨੇ। ਨੱਪੋ ਸੱਚ ਠਾਂ ਨੱਪ। ਜਾਗੀ ਬੱਤੀ।
ਕੋਈ ਗੱਲ ਨਹੀਂ, ਆ ਜਾਓ। ਕਦੋਂ ਬਣਾਉਣਾ?
ਬਾਏ ਹਰਗੁਣ, ਬਾਏ।
ਬਾਏ ਕਰ ਦੇ ਪਾਪਾ ਨੂੰ, ਪਾਪਾ ਨੂੰ ਬਾਏ ਕਰ ਦੇ, ਬਾਏ।
ਬਾਏ ਬਾਏ। ਹੂੰ ਚਲੋ ਜਾਓ ਜਾਓ ਜਾਓ, ਧਿਆਨ ਨਾਲ ਜਾਇਓ। ਹੈਂ ਨਹੀਂ।
ਹਰਗੁਣ ਦੇ ਵਾਲ ਦੇਖ ਕਿਸ ਤਰ੍ਹਾਂ ਉੱਡੀ ਜਾਂਦੇ। ਆ ਜਾ, ਆ ਜਾ ਬਾਹਰ, ਤੂੰ ਭਲਾ ਆਉਣਾ ਨੀ ਆ ਜੇ ਜਾਣਾ ਈ ਤੇ। ਆ ਗਾ।
ਆ ਜਾ।
ਇਹਦਾ ਵੀ ਸਾਨੂੰ ਪਾਗਲ ਦਾ ਚੇਤਾ ਆ ਗਿਆ ਕਿ ਇਹਨੂੰ ਨਾਲ ਲੈ ਜਾਂਦੇ ਆ।
ਹਾਏ ਹਾਏ, ਕੁਝ
ਤੇ ਪਹਿਲਾਂ ਤੇ ਇਹਨੇ ਆਵਾਜ਼ ਨਹੀਂ ਸੁਣੀ, ਭੱਜੀ ਆਈ। ਉਹ ਮੈਂ ਇਹਨਾਂ ਦੀ ਇਹਨਾਂ ਕੋਲ ਸ਼ਿਕਾਇਤ ਲਾਉਣੀ ਕਿ ਇਹਨੇ ਮੇਰੀ ਆਵਾਜ਼ ਨਹੀਂ ਸੁਣੀ।
ਨਹੀਂ ਜੀ, ਬੜੀ ਹੈਗੀ। ਮੈਂ ਦੋ ਮਿੰਟ ਚੁੰਨੀ ਪਾਉਣੀ, ਮੈਂ ਲਾ ਦੇਣੀ ਬਾਅਦ ਚ ਉਸੇ।
ਤੇ ਤੇ ਹੈਂਕੀ ਹੈ ਨੀਗਾ?
ਹੈਗਾ ਵਾ, ਮੈਂ ਨਹੀਂ ਕੱਢਣਾ। ਬਲੂ ਕਲਰ ਦਾ ਮੈਨੂੰ ਨੀ ਪਸੰਦ ਉਹ।
ਤੇ ਲੈ ਲੈਂਦੀ ਫਿਰ ਕੀ, ਬੜੇ ਪੈਸੇ ਆ।
ਬਾਈ ਸੋਹਣਾ ਹੀ।
ਇੱਕ ਬੰਦਾ ਹੋਰ ਰਹਿ ਗਿਆ ਲੈਣ ਵਾਲਾ ਨਾਲ। ਪੂਜਾ ਤੇ ਲੈ ਲਈ, ਲਵਲੀ ਵੀ ਆ ਗਈ ਹੁਣ। ਬੜੀ ਜਲਦੀ ਹੋ ਗਈ ਤਿਆਰ।
ਤੂੰ ਬੜੀ ਜਲਦੀ ਫੋਨ ਕੀਤਾ। ਆਈ ਨਹੀਂ ਮੇਰੇ ਸੋਨਾ ਜੀ, ਅੱਜ ਕਿੱਦਾਂ ਵਾਲ ਖੜੇ ਕੀਤੇ ਦੇ ਜਾਜੀ ਵੀ ਵਾਂਗੂ।
ਚੱਲੀਏ ਹੁਣ, ਬੈਟਰੀ ਵੀ ਨਹੀਂ ਮਿਲਣ ਦੀ ਕੋਈ।
ਲੈ
ਉਹ ਲੱਗੀ ਸਾਹਮਣੇ।
ਈ ਰਿਕਸ਼ਾ ਆ ਗਈ, ਆ ਗਈ, ਆ ਗਈ। ਉਹ ਮੁੜ ਕੇ
ਮੇਰੀ ਚੁੰਨੀ ਵੇਲਾ ਪੁੱਠੀ ਲਈ ਮੈਂ ਜਲਦੀ ਜਲਦੀ ਚ।
ਜਾਣਾ ਕਿੱਥੇ? ਜਾਣਾ ਕਿੱਥੇ?
ਅਚਲ ਸਾਹਿਬ।
ਹਾਏ ਹਾਏ ਬਾਪੂ ਚਲੇ।
ਪਾਪਾ ਨੇ
ਭੰਗ ਪੀਤੀ ਭਾਪੇ ਨੇ।
ਹਰਗੁਣ ਬਹੁਤ ਜ਼ਿਆਦਾ ਖੁਸ਼ ਹੈ। ਹਰਗੁਣ ਡਾਂਸ ਕਰਦੀ ਪਈ। ਹਰਗੁਣ ਡਾਂਸ ਕਰਦੇ।
ਹਰ ਗੁਣ ਏਦਾਂ ਕਰ ਦੋ।
ਚਾਹ ਪਕੌੜਿਆਂ ਦਾ ਲੰਗਰ ਲੰਘ ਗਿਆ।
ਬੀਬੀ ਕੌਣ ਕਹਿੰਦਾ ਹੁਣ?
ਚਾਹ ਪਕੌੜਿਆਂ ਦਾ ਲੰਗਰ ਲੰਘ ਗਿਆ। ਜੇ ਤੇਰੇ ਘਰ ਤੋਂ ਮਾਸਾ ਅੱਗੇ ਆ ਜਾਂਦੇ ਫਿਰ ਖਾ ਲੈਣਾ।
ਹਾਂ, ਪਹਿਲੇ ਦੱਸਦੀ, ਡੈਡੀ ਕੋ ਮੰਗਵਾ ਲੈਣੇ ਸੀ ਆਪਾਂ।
ਸਹੀ ਗੱਲ ਹੈ, ਉਹਨਾਂ ਵਾਕਫ ਆ।
ਉਹ ਜਾਣਦੇ ਆ ਨਾ। ਹਾਂ, ਤਾਂ ਹੀ ਹਰਗੁਣ।
ਹੁਣ ਪਹੁੰਚ ਗਏ ਆਪਾਂ ਅਚਲ ਸਾਹਿਬ ਤੇ ਅ- ਅੱਜ ਰਸ਼ ਘੱਟ ਹੀ ਆ, ਉਦਾਂ ਜ਼ਿਆਦਾ ਨਹੀਂ ਹੈਗਾ। ਰੋਡਾਂ ਦੇ ਉੱਪਰ ਜ਼ਿਆਦਾ ਵਾ, ਜਾਮ ਵਗੈਰਾ ਵੀ ਕਾਫੀ। ਹਰਗੁਣ ਹਰਗਰਨ ਆਇਆ ਬਾਬੇ ਤੇ। ਵਾਹਿਗੁਰੂ ਜੀ।
ਮਿੱਠੋ ਹੀ ਉਹ।
ਇੱਧਰ ਝੂਲੇ ਵਗੈਰਾ ਲੱਗੇ ਹੋਏ ਆ ਬੱਚਿਆਂ ਵਾਸਤੇ, ਨਿੱਕੇ ਨਿੱਕੇ ਲੱਗੇ ਆ। ਤੇ ਉਹ ਆ ਗਿਆ ਸਾਹਮਣੇ ਗੁਰਦੁਆਰਾ ਸਾਹਿਬ ਤੇ ਉਸ ਸਾਈਡ ਮੰਦਿਰ ਹੈ। ਰਸ਼ ਅੱਗੇ ਆ ਕੇ ਕਾਫੀ ਲੱਗਦਾ ਪਿਆ। ਦੇਖੋ ਮੰਦਿਰ 'ਚ ਤੇ ਆਪਾਂ ਮੱਥਾ ਬਾਹਰੋਂ ਹੀ ਟੇਕ ਲਿਆ, ਉਹ ਰਸ਼ ਬਹੁਤ ਜ਼ਿਆਦਾ ਨਾ। ਉਹ ਦੇਖੋ ਲਾਈਨ। ਹੁਣ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ। ਗੁਣ ਮੱਥਾ ਟੇਕੋ, ਮੱਥਾ ਟੇਕੋ ਕਾਕੇ, ਮੱਥਾ ਟੇਕੋ।
ਵਾਹਿਗੁਰੂ।
ਟੇਕੋ ਮੱਥਾ ਟੇਕੋ ਬਾਬਾ ਜੀ ਨੂੰ। ਹੁਣ ਆਪਾਂ ਜਾਂਦੇ ਪਏ ਹਾਂ ਵਾਪਸ। ਰਸ਼ ਕਾਫੀ ਸੀ ਅੱਜ ਤੇ ਮੱਥਾ ਟੇਕਿਆ ਤੇ ਨਾਲ ਹੀ ਆਪਾਂ ਘਰ ਨੂੰ ਵਾਪਸ ਚੱਲ ਪਏ ਹਾਂ। ਤੇ ਬਾਜ਼ਾਰ ਵੀ ਕਾਫੀ ਲੱਗਾ ਪਿਆ, ਮਗਰ ਲੱਗਾ ਹੋਇਆ।
ਲੰਗਰ ਤੇ ਖਾਦਾ ਨਹੀਂ, ਖਾਲੀ ਹੱਥ ਆ ਗਏ। ਚਲੋ ਹੁਣ ਇਸ ਤਰ੍ਹਾਂ ਹੀ।
ਚੱਲ ਮੱਥਾ ਤੇ ਟੇਕ ਲਿਆ, ਸਭ ਤੋਂ ਵੱਡੀ ਗੱਲ ਤੇ ਇਹੀ ਆ।
ਹੁਣ ਕਰਤਾ ਵਾ, ਹੁਣ ਕਹਿੰਦੀਆਂ ਆਣ ਕੇ ਵੀ ਲੈ ਜਾਓ ਵੀ। ਇੱਥੇ ਆ ਗਈਆਂ ਵਾ ਆਪਣਾ ਕੈਂਪ ਦੇ ਅਗਲੀ ਸਾਈਡ ਗੁਰਦਾਸਪੁਰ ਰੋਡ ਤੇ। ਤੇ ਹੁਣ ਮੈਂ ਚੱਲਿਆ ਲੈਣ ਵਾਸਤੇ। ਕਹਿੰਦੀ ਗਰਮੀ ਬੜੀ ਹੈ ਗੁੱਡੀਆ, ਕਹਿੰਦੇ ਗਰਮੀ ਬੜੀ ਹੈ, ਗੁੱਡੀਆ ਬਹੁਤ ਜ਼ਿਆਦਾ ਤੰਗ ਕਰਨ ਡਈ ਹੈ। ਹੁਣ ਚੱਲਿਆ ਮੈਂ। ਆ ਗਏ ਖਪ ਤਪ ਕੇ ਵੇਖ ਕਿੱਦਾਂ ਆ ਵੇ, ਕਿੱਦਾਂ ਵੇ ਰੋਣ ਵਾਲਾ ਮੂੰਹ ਹੋਇਆ ਇਹ ਵੀ ਸਹੀ। ਹਾਂਜੀ, ਮੈਂ ਕਿਹਾ ਖਪ ਤਪ ਕੇ ਵੇ ਰੋਣ ਵਾਲਾ ਮੂੰਹ ਹੋਇਆ ਜੀ। ਤਾਂ ਮੈਂ ਕਿਹਾ ਇਹ ਕਿ ਰਕਸ਼ੇ ਰੁਕਸ਼ੇ ਵਿੱਚ ਬੜਾ ਔਖਾ ਹੋ ਜਾਂਦਾ ਕੰਮ। ਇਹ ਵੀ ਗਈ ਪੂਜਾ ਵੀ,
ਪੂਜਾ ਵੀ
ਪੂਜਾ ਨੂੰ ਤੁਸੀਂ ਕਹਿੰਦੇ ਨੇ ਪੂਜਾ ਦੇ ਘਰ ਚਲ ਗਈ, ਬੁਲਾ ਲਿਆ ਸੀ?
ਬੁਲਾ ਲਿਆ ਸੀ।
ਠੀਕ ਹੈ, ਚਲੋ ਆ ਜਾਓਗੇ ਪੂਰੇ?
ਹਾਂਜੀ ਹਾਂਜੀ।
ਪੂਜਾ ਉਹਨਾਂ ਦੇ ਛਿੱਪੀ ਕੇ ਨੂੰ ਤਾਂ ਬਹਿ ਛੱਤ ਤੇ।
ਪੂਜਾ ਵੀ ਆ ਗਈ।
ਚਲੀ ਮੰਮੀ ਨੇ ਲਿਆਤੇ ਮੈਂ ਪਕੌੜੇ। ਉਹ ਮੇਰਾ ਪੁੱਤ ਵੇ।
ਗੱਡੀ ਖੋਲ।
ਹਾਂ, ਆ ਗਏ, ਲੈ ਆਏ ਜੇ। ਆ ਵਧੀਆ ਨਾ ਅਖਬਾਰ ਤੇ ਪਾ ਕੇ ਦੇ ਜਾਂਦੇ ਜੀ। ਮੈਨੂੰ ਵੀ ਇੱਕ ਦੋ ਦੇ ਦੇ। ਭੰਗ ਵਾਲੇ ਪਕੌੜੇ ਵੀ ਖਾਦੇ ਆਪਾਂ ਸਾਰਿਆਂ ਨੇ ਇੱਕ ਇੱਕ ਪ੍ਰਸ਼ਾਦ ਤੌਰ ਤੇ, ਪ੍ਰਸ਼ਾਦ ਦੇ ਤੌਰ ਤੇ ਖਾਦੇ ਇੱਕ ਇੱਕ ਸਾਰੇ ਜਾਣੇ। ਨਹੀਂ, ਪ੍ਰਸ਼ਾਦ ਤੌਰ ਤੇ ਖਾ ਲੈਣੇ ਚਾਹੀਦੇ, ਜ਼ਿਆਦਾ ਖਾਣੇ ਮਾੜੇ ਆ। ਤੇ ਸ਼ਿਵਰਾਤਰੀ ਦੀਆਂ ਭਾਈ ਮੁਬਾਰਕਾਂ ਤੁਹਾਨੂੰ ਸਾਰੇ ਜਾਣਿਆਂ ਨੂੰ, ਹਿੰਦੂ ਪਰਿਵਾਰ ਜਿੰਨੇ ਵੀ ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਕਹਿੰਦੇ ਵੀ ਸਹੀ ਗੱਲ ਮੰਮੀ, ਭੰਗ ਵਾਲੇ ਉਹਨਾਂ ਨੇ ਕਿਹਾ ਆ ਕਿ ਪੁੱਛਿਆ ਜਾ। ਲਵਲੀ ਕਹਿੰਦੀ ਪਾਲਕ ਵਾਲੇ, ਮਾ ਉਹ ਤੂੰ ਗੁੱਸੀਆਂ ਦੇ ਕੇ ਆਈ ਨੇ ਪਾਲਕ ਦੀਆਂ। ਕਹਿੰਦੀ ਸਵਾਦ ਵਾ, ਮੈਨੂੰ ਸਵਾਦ ਪਤਾ ਨਹੀਂ। ਕਹਿੰਦੀ ਕਹਿੰਦੀ ਭੰਗ ਵਾਲੇ ਕਸਾਲੇ ਕਸਾਲੇ ਹੁੰਦੇ। ਮੈਂ ਕਿਹਾ ਇਹਨੂੰ ਸਾਰਾ ਪਤਾ ਹੀ, ਖਾਂਦੀ ਰਹੀ।
ਪਹਿਲਾਂ ਹੁਣ ਇਹ ਖਾਦਾ ਸੀ ਨਾ ਭੰਗ ਵਾਲਾ,
ਹੂੰ
ਭਾਬੀ ਨੇ ਸਾਰਿਆਂ ਨਾਲੋਂ ਜ਼ਿਆਦਾ ਖਾਧੇ।
ਫਿਰ ਉਸ ਤੋਂ ਬਾਅਦ ਪਾਲਕ।
ਆਹੋ, ਇਹ ਤਾਂ ਗੱਲ ਹੈ ਵਾਕਿਆ ਕਸਾਲੇ ਕਸਾਲੇ ਜਿਹੇ ਹੁੰਦੇ ਆ।
ਉਹ ਕਸੈਲਾ ਸੀ ਨਾ।
ਹੂੰ, ਨਹੀਂ ਇਹ ਗੱਲ ਹੈ, ਚਾਹ ਬੜੀ ਸਵਾਦ ਦੀ, ਚਾਹ ਸਵਾਦ ਹੀ ਹੁੰਦਾ ਹਨਾ।
ਜਾ ਮੈਨੂੰ ਲਿਆ।
ਮੁੰਡਾ ਕਹਿਣ ਡਿਆ ਵੀ ਗੱਡੀ ਬੜੀ ਭਜਾਉਣ ਡਿਆ ਵਾ, ਮੈਨੂੰ ਗਾੜੀ ਨਿਆਣਾ ਹੋਣ ਵਾਲਾ, ਐਮਰਜੈਂਸੀ ਆ।
ਆਹੋ ਕੁੜੀਆ, ਜਿੱਥੇ ਪਿੱਛੋਂ ਸੜਕ ਸਾਫ਼ ਉੱਥੋਂ ਖਿੱਚੀ ਨਹੀਂ ਉਹ, ਤੇ ਜਿੱਥੇ ਟੋਏ ਆ ਗਏ ਆ ਤੇ ਉੱਥੇ ਕੁੜੀਆ ਗੱਡੀ ਖਿੱਚ ਲਈ ਲਿਆ ਕੇ।
ਮੁੰਡਾ ਕਹਿੰਦਾ ਵੀ
ਉਹ ਕੁੜੀ ਹੈਗੀਆਂ ਨਾ ਕਰਨ ਵਾਲੀਆਂ ਗੱਲਾਂ ਕੇ
ਮੁੰਡਾ ਕਹਿੰਦਾ ਵੀ ਗੱਜ ਕ ਥਾਂ ਲੈਣਾ ਵਾ।
ਗੱਜ। ਆਹੋ, ਕਮੇਟੀ ਚੁੱਕੀ ਦਸ ਹਜ਼ਾਰ ਵਾਲੀ ਤੇ ਉਹਨਾਂ ਕਹਿੰਦਾ ਜਿੰਨਾ ਥਾਂ ਮਿਲਦਾ ਲੈ ਦੋ,
ਆਹੋ ਰੇ ਰੇ ਆਹੋ, ਉਹਨਾਂ ਕੋਲ ਲੈ ਦੋ।
ਉਹਨਾਂ ਕੋਲ ਲੈ ਦੋ ਹੌਲੀ ਹੌਲੀ ਕਰਕੇ।
ਕਹਿੰਦਾ ਕਹਿੰਦਾ ਘਰੇ ਮੋਟਰਸਾਈਕਲ ਲਾਉਣ ਤੇ ਜਗ੍ਹਾ ਨਹੀਂ ਆ ਤੇ ਗੱਜ ਕ ਥਾਂ ਲੈ ਦੋ, ਮੋਟਰਸਾਈਕਲ ਲਾਇਆ ਕਰਨਾ ਹੈ।
ਆ ਮੋਟਰਸਾਈਕਲ ਵੇਚ ਕੇ ਜਗ੍ਹਾ ਲੈਣ ਲੱਗੇ ਭਰਾਵਾ।
ਚੱਲ ਠੀਕ ਹੈ, ਇਹ ਵੀ ਸਹੀ ਆ। ਲੈ ਵੀ ਮੁੰਡੇ ਅੱਜ ਖਵਾਉਣਗੇ ਆਪਾਂ ਨੂੰ ਸਮੋਸੇ। ਮੁੰਡੇ ਕਹਿੰਦੇ ਚੱਲ ਤੈਨੂੰ ਜਾਂਦੀ ਵਾਰੀ ਸਮੋਸੇ ਖਵਾ ਦਿੰਨੇ।
ਆਏ ਨਹੀਂ ਕਮਾਉਣੇ ਭੈਣ ਚੋਦ ਪੈਸੇ ਤੇਰੀਆਂ।
ਆ ਵੇ ਵੇ ਹੈ, ਇਹਦੀ ਬ੍ਰੇਕ ਵੀ ਨਹੀਂ ਲੱਗਣੀ ਉਹ ਚੌਂਕ 'ਚ। ਕਿੱਦਾਂ
ਰੰਬੀਆਂ ਨਾਲ ਲਾਉਣੇ ਮੁੜ ਕੇ ਥੱਲੋਂ।
ਸੜਕ ਤੇ ਕਹਿੰਦਾ ਜੇ ਚੰਬੜ ਗਿਆ ਮੁੜ ਕੇ ਰੰਬੀ ਨਾਲ ਲਾਉਣਾ ਅਗਲੇ ਨੇ। ਮਾਮੀ ਜੀ ਹੁਣੀ ਆਉਂਦੇ ਨੇ ਤੇ ਇੱਥੋਂ ਵੇਖਦੇ ਵੇਸਣ ਵਾਲੀ ਬਰਫੀ ਕਰਾ ਲੈਂਦੇ ਅੱਜ ਤੇ ਸਮੋਸੇ ਕਰਾ ਲਏ ਆ। ਚਾਚਾ ਜੀ ਦੀ ਬੇਟੀ ਤੇ ਚੱਲੀ ਆ ਕਿਉਂਕਿ ਉਹਦਾ ਭਰਾ ਲੈਣ ਵਾਸਤੇ ਉਹਨੂੰ ਆਇਆ ਅਮਰਤ, ਉਹਦਾ ਨਾਮ ਅਮਰਤ ਆ ਤੇ ਗੁੱਡੀਆ ਦਾ ਨਾਮ ਹੈਗਾ ਆ ਸੁੱਖ, ਸੁਖਪ੍ਰੀਤ ਕੌਰ। ਬਾਏ ਫਿਰ ਕਬ ਫਿਰ ਕਬ ਆਓਗੇ?
ਬਾਏ ਬਾਏ, ਹੁਣ ਮੈਂ ਚੱਲੀ। ਦੇਖੋ।
ਹੈਂ, ਚੱਲ ਠੀਕ ਹੈ, ਜਾਓ ਜਾਓ ਹੁਣ ਕੋਈ ਨਹੀਂ। ਮੈਂ ਮੰਮੀ ਨਾਲ ਕਹਿਣਾ, ਮੈਂ ਕਿਹਾ ਪਹਿਲੀ ਵਾਰੀ ਆਈ ਹੈ ਤੇ ਮੰਮੀ ਹੁਣੀ ਕਹਿੰਦੇ ਚੱਲ ਸੂਟ ਫਿਰ ਇਹਨੂੰ ਨਾਲ ਲਾ ਦਿੰਦੇ ਗੁੱਡੀਆ ਨੂੰ ਤੇ ਨਾਲ ਥੋੜੇ ਪੈਸੇ ਦੇ ਦਾਂਗੇ। ਨਿੱਕੇ ਮਾਮੀ ਜੀ ਆਏ ਨੇ ਤੇ ਅੱਜ ਸਬਜ਼ੀ ਬਣ ਰਹੀ ਹੈ, ਇੱਕ ਬੰਨੇ ਮੰਮੀ ਬਣਾ ਰਹੀ ਹੈ ਮੂੰਗਰੇ ਤੇ ਇੱਧਰ ਪਤਾ ਨਹੀਂ ਕੀ ਦਾਲ ਆ ਖਣੀ, ਇੱਧਰ ਹੀ ਹੋਣਾ ਐਵੇਂ, ਇੱਧਰ ਦਾਲ ਆ ਤੇ ਨਾਲ ਰਾਤ ਨੂੰ ਬਣਾ ਲਾਂਗੇ ਦੁੱਧ ਵਾਲੀਆਂ ਸੇਵੀਆਂ। ਹੁਣ ਮੈਂ ਚੱਲਿਆ ਆ ਸੇਵੀਆਂ ਲੈਣ ਤੇ ਨਾਲੇ ਦੁੱਧ ਲੈ ਆਈਏ ਥੋੜ੍ਹਾ ਜਿਹਾ। ਇਹ ਆਪਣਾ ਸਰਬਾਲਾ ਉਹ ਚਲ ਗਿਆ ਜੀ। ਕੱਲ੍ਹ ਹੈਗਾ ਸੰਡੇ ਤੇ ਉਹਨਾਂ ਚਿਰ ਮੰਮੀ ਹੁਣੀ ਖਵਾ ਰਹੇ ਗੈਸਟ, ਮਾਮਾ ਜੀ ਹੁਣੀ ਮਾਮੀ ਜੀ ਹੁਣੀ ਆਏ, ਉਹਨਾਂ ਰੋਟੀ ਖਵਾਉਣ ਡੇ। ਮੈਂ ਉਹਨਾਂ ਚਿਰ ਸੇਵਾ ਕਰਨਾ ਕਿਉਂਕਿ ਕੱਲ੍ਹ ਜੋਤ ਜਗਾਉਣੀ ਨਾ, ਫਿਰ ਕੱਲ੍ਹ ਸੰਡੇ ਆ। ਤੇ ਹੁਣ ਆਪਣੀ ਡਿਊਟੀ ਇਹ ਹੁੰਦੀ ਆ ਬਸ ਤੇ ਨਿਭਾ ਦਈਏ ਆਪਾਂ ਹੁਣ। ਮੈਂ ਸੇਵਾ ਕਰਨ ਡਿਆ ਤੇ ਮੈਨੂੰ ਇਹ ਭੁਲੇਖਾ ਲੱਗਾ, ਮੈਂ ਕਿਹਾ ਵੀ ਅੱਜ ਖਣੀ ਸ਼ਨੀਵਾਰ ਆ ਤੇ ਅੱਜ ਸ਼ੁੱਕਰਵਾਰ ਆ। ਚਲੋ ਕੋਈ ਗੱਲ ਨਹੀਂ, ਇਸੇ ਬਹਾਨੇ ਸੇਵਾ ਹੋ ਗਈ, ਹੋਰ ਕੀ ਚਾਹੀਦਾ ਆ। ਸੰਦੀਪ ਨੇ ਪ੍ਰਸ਼ਾਦ ਤੌਰ ਤੇ ਭਾਵੇਂ ਇੱਕ ਚਾਹੇ ਦੋ ਖਾਦੇ ਭੰਗ ਵਾਲੇ ਪਕੌੜੇ, ਮੈਨੂੰ ਲੱਗਦਾ ਉਹਦੇ ਨਾਲ ਖਣੀ ਉਹਨੂੰ ਚੱਕਰ ਆਉਣ ਡਿਆ ਸੀ, ਬੀ ਪੀ ਘਟਿਆ ਹੀ। ਤੇ ਹੁਣੇ ਡਾਕਟਰ ਕੋਲ ਦਵਾਈ ਲੈ ਕੇ ਆਏ, ਮੁੜ ਕੇ ਰੋਟੀ ਰਾਟੀ ਲਾਈ ਤੇ ਖਵਾਈਏ ਹੁਣੇ ਰਿਸ਼ਤੇਦਾਰਾਂ ਨੂੰ। ਆਵੇ ਸਾਡਾ ਸਰਬਾਲਾ ਵੇ, ਕਦੇ ਕਿਸੇ ਭਾਲੂ ਨੂੰ ਭਾਉਂਦਾ ਹੀ ਤੇ ਕਦੇ ਹਾਥੀ ਨੂੰ ਭਾਉਂਦਾ ਹੀ।
ਇਹ ਵੱਟੀ ਵੁੱਟੀ ਜਿੱਦਾਂ ਬਣਾਉਣੀ ਸੀ ਨਾ।
ਮੈਂ ਵੀ ਸੇਵੀਆਂ ਆ ਗਈਆਂ।
ਆਖਿਰ ਨੂੰ ਇਹ ਉਹਨਾਂ ਪਤਾ ਨਹੀਂ।
ਬੂੰਦੀ ਮੈਨੂੰ ਬੜੀ ਸਵਾਦ ਲੱਗੀ। ਨਹੀਂ ਤੇ ਮੈਂ ਨਹੀਂ ਖਾਂਦਾ ਹੁੰਦਾ। ਫੇਰ ਪਕੌੜੇ ਹੋਏ ਠਾਂ ਕੱਲ ਦੇ ਕਿ ਨਹੀਂ ਹੈ? ਪਕੌੜੇ ਠਾਂ ਹੋ ਗਏ ਉਹਨੇ ਕਹਾ। ਚਲੋ ਠੀਕ ਹੈ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।